ਤੂੰ ਆਪਣੀ ਮਾਂ ਨੂੰ ਰੋਟੀ ਵੀ ਖਵਾ ਰਹੀ ਹੈ, ਹੱਥ ਫੜ ਕੇ ਪਾਣੀ ਦਾ ਗਲਾਸ ਵੀ ਪੁੱਛ ਰਹੀ ਹੈ, ਉਸ ਤੋਂ ਬਾਅਦ ਸਮਾਈਲ ਕਰੀ ਜਾਂਦੀ ਹੈ, ਖਿਝ ਨਹੀਂ ਰਹੀ। ਮੈਂ ਰੋਜ਼ ਇਹੀ ਬੇਨਤੀ ਕਰਦਾ ਵੀਡੀਓ ਦੇ ਵਿੱਚ, ਖਾਸ ਕਰ ਮੇਰੀ ਯੰਗ ਪੀੜ੍ਹੀ ਨੂੰ, ਕਿ ਸਾਡੀ ਟੀਮ ਨਾਲ ਜਲਦ ਤੋਂ ਜਲਦ ਸੰਪਰਕ ਕਰੋ। ਜੇ ਕੋਈ ਕੈਨੇਡਾ ਸਰੀ ਦੇ ਵਿੱਚ ਇਹਨਾਂ ਦੇ ਬੇਟੇ ਦੀ ਮਦਦ ਕਰ ਸਕਦਾ, ਸਿਰਫ ਉਹਨੂੰ ਦਵਾਈਆਂ ਲੈ ਦੇਵੇ। ਸਾਡੇ ਵਰਗੀ ਸੰਸਥਾਵਾਂ ਆਪੇ ਹੀ ਬੰਦ ਹੋ ਜਾਣਗੀਆਂ ਜੇ ਚੰਗੇ ਲੋਕ ਆਪ ਹੀ ਅੱਗੇ ਲੱਗ ਕੇ ਆਪਣੇ ਪਿੰਡਾਂ ਨੂੰ ਤੇ ਸ਼ਹਿਰਾਂ ਨੂੰ ਸਾਂਭਣ ਲੱਗ ਗਏ। ਸਰਵਣ ਪੁੱਤਰੀ ਨਾਲ ਮਿਲਵਾਉਂਦੇ ਆ। ਬਾਜੀ, ਕਿੱਥੋਂ ਆਏ ਹੋ ਤੁਸੀਂ?
ਨਵਾਂ ਸ਼ਹਿਰ।
ਨਵੇਂ ਸ਼ਹਿਰ ਤੋਂ। ਇਹ ਦੋਨੋਂ ਕੁੜੀ ਤੁਹਾਡੇ ਮੋਢਿਆਂ ਤੇ ਹੱਥ ਰੱਖ ਕੇ ਤੁਹਾਡਾ ਸਹਾਰਾ ਬਣ ਰਹੀ ਹੈ।
ਹਾਂਜੀ।
ਤੇ ਇੱਕ ਪਾਸੇ ਲੋਕ ਕਹਿੰਦੇ ਨੇ ਕੁੜੀਆਂ ਪੁੱਛਦੀਆਂ ਨਹੀਂ।
ਹੂੰ।
ਤੁਹਾਡੇ ਬੱਚੇ ਕਿੰਨੇ ਟੋਟਲ?
ਦੋ ਬੇਟੀਆਂ।
ਦੋਨੋਂ ਬੇਟੀਆਂ। ਤੁਹਾਡੀ ਬੇਟੀ ਨੂੰ ਮੈਂ ਪਿਛਲੇ ਅੱਧੇ ਘੰਟੇ ਤੋਂ ਦੇਖ ਰਿਹਾ, ਤੈਨੂੰ ਦੇਖ ਕੇ ਮੇਰੀ ਰੂਹ ਇੰਨੀ ਖੁਸ਼ ਹੋ ਰਹੀ ਹੈ ਨਾ ਕਿ ਇਹ ਤੁਹਾਡਾ ਹੱਥ ਫੜ ਕੇ ਤੁਹਾਨੂੰ ਰੋਟੀ ਖਵਾ ਰਹੀ ਹੈ, ਪਾਣੀ ਦਾ ਗਲਾਸ ਫੜ ਰਹੀ ਹੈ।
ਹਾਂਜੀ ਹਾਂਜੀ। ਇਹ ਲੰਚ ਪੈ ਵਧੀਆ।
ਤੁਹਾਨੂੰ ਦੋਨਾਂ ਨੂੰ ਨਹੀਂ ਦਿਖਦਾ ਅੱਖਾਂ 'ਚੋਂ?
ਨਹੀਂ, ਇਹਨਾਂ ਦੀ ਤਾਂ ਹੈ ਨਹੀਂ, ਮੇਰੀ ਮੇਰੀ
ਅਰੇ ਤੁਹਾਡੀ ਅੱਖ ਹੈ ਨਹੀਂ।
ਬਚਪਨ ਤੋਂ ਬੰਦ ਹੈ।
ਤੂੰ ਬੇਟਾ ਆਪਣੇ ਮਾਪੇ ਨੂੰ ਇੰਨਾ ਪਿਆਰ ਕਿਉਂ ਕਰ ਰਹੀ ਹੈ? ਇੱਥੇ ਬੜੇ ਬੱਚੇ ਆਉਂਦੇ ਮੇਰੇ ਕੋਲ, ਆਪਣੇ ਮਾਪੇ ਨੂੰ ਪੁੱਛਦੇ ਨਹੀਂ। ਤੂੰ ਆਪਣੀ ਮਾਂ ਨੂੰ ਰੋਟੀ ਵੀ ਖਵਾ ਰਹੀ ਹੈ, ਹੱਥ ਫੜ ਕੇ ਪਾਣੀ ਦਾ ਗਲਾਸ ਵੀ ਪੁੱਛ ਰਹੀ ਹੈ, ਉਸ ਤੋਂ ਬਾਅਦ ਸਮਾਈਲ ਕਰੀ ਜਾਂਦੀ ਹੈ, ਖਿਝ ਨਹੀਂ ਰਹੀ। ਬੜੀ ਵਧੀਆ ਲੱਗੀ ਮੈਨੂੰ। ਮੈਂ ਉੱਥੇ ਅੱਧੇ ਘੰਟਾ ਘੰਟੇ ਦਾ ਬੈਠਾ ਇਹੀ ਦੇਖੀ ਜਾਂਦਾ।
ਲੰਚ ਪੈ
ਤੁਹਾਡੇ ਲੈਂਸ ਪੈਣਾ। ਤੁਸੀਂ ਕਿੱਥੋਂ ਆਏ ਹੋ?
ਨਵਾਂ ਸ਼ਹਿਰ।
ਨਵਾਂ ਸ਼ਹਿਰ ਤੋਂ। ਤੇ ਕੀ ਕਰਨ ਆਏ ਹੋ? ਪਹਿਲੀ ਵਾਰੀ ਆਏ ਹੋ ਇੱਥੇ?
ਮੈਂ ਪਹਿਲੇ ਕੈਂਪਾਂ ਵਿੱਚ ਵੀ ਆਏ ਤੇ।
ਅੱਛਾ, ਕੀ ਮਦਦ ਚਾਹੀਦੀ ਤੁਹਾਨੂੰ, ਕਾਹਦੇ ਲਈ ਆਏ ਹੋ?
ਬਸ ਉਹ ਕਹਿੰਦੇ ਲੈਂਸ ਪਾਉਣਾ ਹੈ।
ਲੈਂਸ ਪਾਣਾ।
ਹਾਂਜੀ।
ਤੇ ਤੁਹਾਡੇ ਘਰੇ ਕਮਾਈ ਦਾ ਸਾਧਨ ਕੀ ਫਿਰ, ਕੰਮ ਕੌਣ ਕਰਦਾ?
ਸਾਧਨ ਤੁਹਾਨੂੰ ਦੱਸਾਂ ਵੀ ਹੁਣ ਕੋਈ।
ਦੱਸੋ ਦੱਸੋ ਆਂਟੀ, ਕੌਣ ਕੰਮ ਕਰਦਾ ਤੁਹਾਡੇ ਘਰੇ?
ਹੈ ਨਹੀਂ, ਮੇਰੀ ਗੱਲ ਸੁਣ ਲਓ।
ਹਾਂਜੀ।
ਨਹੀਂ ਕਰਦੇ ਹੁਣ, ਨਹੀਂ ਕੰਮ ਇੰਨਾ ਕਰਦੇ।
ਅੱਛਾ, ਕੰਮ ਨਹੀਂ ਕਰਦੇ। ਫਿਰ ਤੁਹਾਡੇ ਘਰੇ ਰੋਟੀ ਕਿੱਦਾਂ ਚੱਲਦੀ ਆ?
ਉਹ ਮੇਰੀ ਵੱਡੀ ਬੇਟੀ ਬਾਹਰ ਗਈ ਆ ਵੈਸੇ, ਉਹ ਤੁਹਾਨੂੰ ਖਰਚਾ ਦੇ ਦਿੰਦੀ ਬਹੁਤਾ ਥੋੜਾ।
ਅੱਛਾ, ਫਿਰ ਹੁਣ ਘਰ 'ਚ ਬਸ ਤੁਸੀਂ ਤਿੰਨੋਂ ਹੀ ਰਹਿੰਦੇ ਹੋ?
ਤਿੰਨੇ।
ਪਹਿਲਾਂ ਇਹ ਦੱਸੋ, ਆਪਣੀ ਕੁੜੀ ਨੂੰ ਸੰਸਕਾਰ ਕਿੱਦਾਂ ਦੇ ਦਿੱਤੇ ਹੋਏ ਕਿ ਜਿਹੜੀ ਇੰਨੀ ਚੰਗੀ ਹੈ, ਇੰਨੀ ਸਰਵਣ ਪੁੱਤਰੀ ਨਿਕਲੀ ਹੈ?
ਉਹ ਤਾਂ ਠੀਕ ਆ, ਛੱਡੋ, ਮੈਨੂੰ ਪਤਾ ਆ।
ਪਤਾ ਹੈ?
ਉਹ ਬਾਹਰ ਆ ਕੇ ਬਣ ਜਾਂਦੇ ਨਿਆਣੇ, ਹੋ ਜਾਂਦੇ ਦਿਖਾ ਵੇਲੇ ਵੀ ਹੋ ਜਾਂਦੇ ਆ।
ਹੈ?
ਦਿਖਾ ਵੇਲੇ ਵੀ ਹੋ ਜਾਂਦੇ ਨਿਆਣੇ।
ਨਹੀਂ, ਵੈਸੇ ਸੇਵਾ ਨਹੀਂ ਕਰਦੀ ਹੈ?
ਨਹੀਂ, ਠੀਕ ਹੈ ਘਰੇ ਵੈਸੇ, ਫਿਰ ਵੀ ਇੰਨਾ ਵਧੀਆ ਨਹੀਂ ਪੁੱਛਦੇ ਹੈਗੇ।
ਹਾਲ ਚਾਲ ਤਾਂ ਪੁੱਛ ਹੀ ਰਹੇ ਨੇ। ਮੁੰਡੇ ਨਾਲ ਮੁੰਡਿਆਂ ਨਾਲ ਤਾਂ ਚੰਗੇ ਹੀ ਨੇ, ਮੁੰਡੇ ਤਾਂ ਅੱਜ ਕੱਲ੍ਹ
ਬਾਹਰ ਆ ਕੇ ਜ਼ਿੰਮੇਵਾਰੀ ਬਣ ਗਈ ਉਹਨਾਂ ਦੀ।
ਮੁੰਡੇ ਨਾਲੋਂ ਚੰਗੇ ਨੇ ਨਾ। ਕੋਈ ਨਹੀਂ, ਤੁਹਾਡੀ ਅੱਖ ਦਾ ਆਪਰੇਸ਼ਨ ਕਰਾ ਦੇਣਾ ਸੀ। ਬੈਠੋ ਤੁਸੀਂ ਅੰਦਰ ਬੈਠੋ, ਬੈਠੋ, ਆ ਜਾਓ। ਹਾਂ, ਆ ਜਾਓ, ਆ ਜਾਓ, ਆ ਜਾਓ। ਬਿਠਾਓ ਬੇਟਾ, ਅੰਦਰ ਬਿਠਾਓ ਉਹਨੂੰ। ਹਾਂ, ਮੈਂ ਅਨਮੋਲ ਹਾਂ। ਤੁਸੀਂ ਕੌਣ ਅਨਮੋਲ? ਤੁਹਾਨੂੰ ਤੁਸੀਂ ਪਛਾਣਿਆ ਹੀ ਨਹੀਂ ਮੈਨੂੰ ਹਜੇ ਤੱਕ।
ਉਹ ਆਵਾਜ਼ ਤੋਂ ਨਹੀਂ ਪਤਾ ਲੱਗਦਾ ਨਾ, ਤਾਂ ਸੋਹਣੀ ਸਪੀਚ ਸੁਣੀ ਸੀ ਤੁਹਾਡੀ।
ਸਪੀਚ ਸੁਣਨੇ ਹੋ ਮੇਰੀ?
ਹਾਂਜੀ।
ਕਿੱਦਾਂ ਦੀ ਦਿੰਨਾ ਮੈਂ ਸਪੀਚ?
ਬਹੁਤ ਵਧੀਆ ਗੱਲ ਕਰਦੇ, ਉਦੋਂ ਵੀ ਬਹੁਤ ਸੁਣਿਆ ਤੁਹਾਨੂੰ, ਖੁਸ਼ ਬਹੁਤ ਹੋਈ ਸੀ ਸੁਣ ਕੇ।
ਅੱਛਾ, ਮੇਰੀ ਅੱਛਾ, ਤੁਸੀਂ ਅਨਮੋਲ ਪਛਾਣਿਆ ਨਹੀਂ?
ਮੈਨੂੰ ਕੋਈ ਵਿਹਲਾ ਨਹੀਂ ਦਿਸਣਾ ਚਾਹੀਦਾ, ਸਾਨੂੰ ਉਹ ਹਾਸਾ ਆਉਂਦਾ ਇਸ ਗੱਲ ਯਾਦ ਕਰਦੇ ਰਹੇ।
ਠੀਕ ਹੈ ਜੀ, ਬੈਠੋ ਬੈਠੋ ਬੈਠੋ।
ਵਧੀਆ ਕੰਮ ਕਰਦੇ, ਸਮਾਜ ਦੀ ਸੇਵਾ ਕਰਦੇ ਕਿੱਥੇ
ਧੰਨਵਾਦ, ਧੰਨਵਾਦ ਮਾਤਾ ਜੀ, ਤੁਹਾਡਾ ਆਸ਼ੀਰਵਾਦ। ਬੈਠੋ ਬੈਠੋ ਬੈਠੋ।
ਹੁਣ ਤਾਂ ਆਪਣੇ ਆਪ ਨੂੰ
ਕੋਈ ਗੱਲ ਨਹੀਂ, ਕੋਈ ਹਾਂਜੀ, ਬੈਠੋ ਤੁਸੀਂ, ਦੋ ਮਿੰਟ ਬੈਠੋ ਭੈਣੇ ਇੱਧਰ ਬੈਠੋ, ਪਲੀਜ਼ ਬੈਠੋ, ਚੇਅਰ ਲਓ, ਬੈਠੋ। ਬਾਪੂ ਜੀ, ਤੁਸੀਂ ਕਾਹਦੇ ਲਈ ਆਏ ਹੋ ਇੱਥੇ?
ਆ ਪੈਰ ਹੀ।
ਧਿਆਨ ਨਾਲ ਬੈਠੋ ਬੈਠੋ, ਕੋਈ ਗੱਲ ਕੋਈ ਗੱਲ, ਬੈਠੋ ਜੀ। ਇਹ ਮੁੰਡੇ ਦੀ ਲੱਤ ਕੱਟੀ ਜਾਣੀ ਹੈ, ਇਹ ਮੁੰਡੇ ਦੀ ਲੱਤ ਦਾ ਆਪਰੇਸ਼ਨ। ਤੁਸੀਂ ਨਾਲ ਹੋ ਇਹਨਾਂ ਦੇ? ਕਿੰਨੇ ਪੈਸੇ ਮੰਗੇ ਡਾਕਟਰ ਨੇ?
ਵੀਹ ਹਜ਼ਾਰ ਕਿਹਾ।
ਵੀਹ ਹਜ਼ਾਰ ਰੁਪਇਆ। ਤੇ ਕਦੋਂ ਤੋਂ ਤੁਹਾਡੀ ਲੱਤ ਖਰਾਬ ਹੈ?
ਇਹ
ਤਿੰਨ ਸਾਲ ਤੋਂ ਵੀਹ ਹਜ਼ਾਰ ਰੁਪਏ ਦੇ ਕਰਕੇ ਬੰਦਾ ਆਪਣੀ ਲੱਤ ਦੇ ਇਹ ਹਾਲਾਤ ਲੈ ਕੇ ਘੁੰਮ ਰਿਹਾ। ਇਹ ਬਾਈ ਜੀ ਦੀ ਹੈ ਤੇਈ ਸਾਲ ਤੋਂ ਲੱਤ ਖਰਾਬ ਹੋਈ ਪਈ ਹੈ।
ਤੇਈ ਸਾਲ ਹੋ ਗਏ, ਤੇਈ ਸਾਲ।
ਡਾਕਟਰ ਨੇ ਲੱਤ ਕੱਟਣ ਵਾਸਤੇ ਕਹਿਤਾ, ਪਰ ਲੱਤ ਕਟਾਉਣ ਦਾ ਜਿਗਰਾ ਨਹੀਂ ਪੈ ਰਿਹਾ ਮੁੰਡੇ ਦਾ, ਕਿਉਂਕਿ ਦੂਜੀ ਲੱਤ ਪਹਿਲਾਂ ਹੀ ਪੋਲੀਓ ਹੈ। ਤੇ ਬਾਈ ਜੀ ਜ਼ਿੰਦਗੀ ਨਰਕ ਬਣ ਜਾਏਗੀ, ਕਿਉਂਕਿ ਤੁਰਿਆ ਨਹੀਂ ਜਾਣਾ ਬੈੱਡ ਤੇ। ਤੁਹਾਨੂੰ ਪਤਾ ਅੱਜ ਕੱਲ ਜੇ ਕੋਈ ਪੈ ਜਾਵੇ ਤਾਂ ਉਹਦਾ ਕੀ ਹਾਲ ਹੁੰਦਾ।
ਮੈਨੂੰ ਤਾਂ ਹੁਣ ਨਹੀਂ ਕੋਈ ਪੁੱਛਦਾ ਹੀ, ਨਾਲ ਨਹੀਂ ਆਇਆ ਮੇਰੇ।
ਵਾਹਿਗੁਰੂ, ਇਹ ਹਾਲਾਤ ਨੇ। ਇਹ ਮੈਂ ਵੀਡੀਓ ਜਿਹੜੀ ਤੁਹਾਨੂੰ ਦਿਖਾ,
ਚੰਡੀਗੜ੍ਹ ਮੈਨੂੰ ਹੁਣ ਤੁਸੀਂ ਭੇਜਾਂ ਵੀ ਸ਼ਾਇਦ ਮੇਰੀ ਲੱਤ ਬਚ ਜਾਵੇ।
ਪੱਕਾ ਅਸੀਂ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੀ ਲੱਤ ਬਚ ਜਾਵੇ। ਫਿਰ ਵੀ ਜੋ
ਫਿਰ ਵੀ ਚਾਰ ਪੰਜ ਲੱਖ ਰੁਪਇਆ ਇੱਥੇ ਮੈਨੂੰ ਕਿਹਾ ਸੀ ਲੱਗੂ ਜਗਰੂਪ।
ਲੱਤ ਬਚਣੀ ਚਾਹੀਦੀ ਹੈ, ਪੈਸਿਆਂ ਦੀ ਤਾਂ ਗੱਲ ਹੀ ਹੈ ਨਹੀਂ।
ਠੀਕ।
ਪੈਸੇ ਦੀ ਗੱਲ ਤਾਂ ਉੱਥੇ ਆਉਂਦੀ ਹੈ ਨਾ ਜਿੱਥੇ ਲੱਤ ਕੱਟਣਾ ਤੇ ਪੈਸਿਆਂ ਦਾ ਤਾਂ ਕੋਈ ਚੱਕਰ ਨਹੀਂ, ਪੈਸੇ ਇਕੱਠੇ ਕਰ ਲਾਂਗੇ ਅਸੀਂ।
ਸਾਡੇ ਵਾਸਤੇ ਤਾਂ ਜੀ ਬਹੁਤ ਵੱਡੀ ਗੱਲ ਆ ਸਾਡੇ।
ਕੋਈ ਗੱਲ ਕੋਈ ਗੱਲ ਮੈਂ ਇਹ ਅਪੀਲ ਕਰਨਾ ਚਾਹਨਾ, ਜਿਹੜੀ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਇੱਥੇ ਦੇਖੋ ਲੋਕ ਆਏ ਹੋਏ ਨੇ ਆਪਣੀਆਂ ਆਪਣੀਆਂ ਪ੍ਰੋਬਲਮਸ ਲੈ ਕੇ, ਤੇ ਅਸੀਂ ਰੋਜ਼ ਇੱਥੇ ਹੀ ਆਪਣੀਆਂ ਜਿਹੜੀ Ek Zaria ਫਾਊਂਡੇਸ਼ਨ ਦੀ ਸੇਵਾ ਨਿਭਾਉਂਦੇ ਹਾਂ। ਮੈਂ ਰੋਜ਼ ਇਹੀ ਬੇਨਤੀ ਕਰਦਾ ਵੀਡੀਓ ਦੇ ਵਿੱਚ, ਖਾਸ ਕਰ ਮੇਰੀ ਯੰਗ ਪੀੜ੍ਹੀ ਨੂੰ, ਤੁਹਾਡੇ ਸੌ, ਪੰਜਾਹ, ਪੰਜ ਸੌ ਦੇਣ ਨਾਲ ਕੋਈ ਫਰਕ ਨਹੀਂ ਪੈਣਾ। ਆਪਣਾ ਸਮਾਂ ਕੱਢ ਕੇ, ਟਾਈਮ ਕੱਢ ਕੇ ਇੱਥੇ ਜ਼ਰੂਰ ਆਇਆ ਕਰੋ। ਇੱਥੇ ਲੋਕ ਬਹੁਤ ਦੁਖੀ ਨੇ। ਆਪ ਕਿਉਂ ਆਏ ਹੋ ਜੀ? ਤੁਸੀਂ ਕਿਉਂ ਆਏ ਹੋ?
ਸਰ, ਮੈਂ ਬੇਸ਼ ਉਹ ਕਰਵਾਉਣੀ ਸੀ, ਤੁਸੀਂ ਐਮ ਆਰ ਆਈ ਕਿਹਾ ਸੀਗਾ ਜਗਰੂਪ ਹਸਪੀਟਲ।
ਤੁਹਾਡੀ ਮਦਰ ਦੀ, ਇਹ ਆਪਣੀ ਮਦਰ ਦੀ ਐਮ ਆਰ ਆਈ ਲਿਆਏ ਹੋਏ ਨੇ।
ਹਾਂਜੀ।
ਤਾਂ ਆਪਕੋ ਕੀ ਦਿੱਕਤ ਹੈ?
एम आर करवाना है।
ਐਮ ਸੀਟੀ ਸਕੈਨ ਕਰ ਇਹਨਾਂ ਨੂੰ ਕੈਂਸਰ।
ਤੁਹਾਡੀ ਵੀਡੀਓ ਮੈਂ ਰੋਜ਼ ਚੈੱਕ ਕਰਦੀ ਹਾਂ ਤੁਹਾਡੀ।
ਅੱਛਾ,
ਮੈਂ ਅੱਜ ਮੈਂ ਤੁਹਾਨੂੰ ਕੱਲ ਵੀ ਆਈ ਸੀ, ਅੱਜ ਵੀ ਬਹੁਤ ਖੁਸ਼ ਹੋਈ ਹਾਂ ਮੈਂ ਤੁਹਾਨੂੰ ਦੇਖ K sir.
thank you, thank thank you ਭੈਣੇ, ਤੁਹਾਡਾ ਆਸ਼ੀਰਵਾਦ ਜੀ।
Thank you.
ਕੋਈ ਗੱਲ, ਬੈਠੋ ਪਲੀਜ਼ ਬੈਠੋ।
ਹਾਂਜੀ।
ਜਿੱਦਣ ਤੋਂ ਤੁਸੀਂ ਸੇਵਾ ਕਰਦੇ ਹੋ, ਉਦੋਂ ਤੋਂ ਜੁੜੇ ਹੋਏ ਆ ਜੀ।
ਤੁਹਾਡਾ ਕੀ ਹੈ ਜੀ? ਤੁਸੀਂ ਕਿਉਂ ਆਏ ਹੋ ਇੱਥੇ?
ਅਸੀਂ ਇੱਕ ਬੰਗਾਲੀ ਹੈ ਜੀ, ਸਾਡੇ ਸਮਰਾਲੇ ਰਹਿੰਦੇ ਨੇ ਜੀ, ਉਹਨਾਂ ਦੇ ਨਾਲ ਮੈਂ ਆਇਆ ਜੀ।
ਅੱਛਾ,
ਉਹਦੇ ਬੱਚੇ ਦਾ ਸਤਾਰਾਂ ਸਾਲ ਹੋ ਗਏ ਚੂਲੇ ਦਾ, ਮਤਲਬ ਬਚਪਨ 'ਚ ਸੱਟ ਵੱਜੀ ਸੀਗੀ ਜੀ। ਉਹਦੇ ਪੈਸਿਆਂ ਦੀ ਦਿੱਕਤ ਕਰਕੇ ਜੀ ਮਤਲਬ ਆਪਰੇਸ਼ਨ ਕਰਨੀ, ਉਹ ਕੰਮ ਉਹ ਖੜਾ ਜੀ ਉਹਨਾਂ ਦਾ।
ਤੁਸੀਂ ਕਿਉਂ ਮਦਦ ਕਰ ਰਹੇ ਹੋ ਉਹਨਾਂ ਦੀ?
ਮੈਂ ਨਾਲ ਜੀ ਇਨਸਾਨੀਅਤ ਦੇ ਨਾਤੇ ਜੀ।
ਬੇਟਾ ਟਰੋਫੀ ਲੈ ਕੇ ਆਈਏ ਇੱਕ ਆਪਣੀ। ਅਸੀਂ ਨਾ ਉਸ ਹਰ ਬੰਦੇ ਨੂੰ ਇੱਕ ਟਰੋਫੀ ਦਿੰਨੇ ਆ, ਇੱਕ ਸਨਮਾਨ ਦਿੰਨੇ ਆ।
ਪਤਾ ਜੀ, ਮੈਂ ਰੋਜ਼ ਦੇਖਦਾ ਜੀ ਤੁਹਾਨੂੰ, ਅੱਜ ਤੋਂ ਨਹੀਂ, ਬਹੁਤ ਦੇਰ ਤੋਂ ਦੇਖਦੇ ਹਾਂ ਜੀ, ਬਹੁਤ ਵਧੀਆ ਲੱਗਦਾ ਜੀ।
ਇੱਕ ਟਰੋਫੀ ਦੇਣ ਦਾ ਸਿਰਫ ਇੱਕ ਮਕਸਦ ਸਾਡਾ ਇਹ ਹੁੰਦਾ ਕਿ ਸਾਨੂੰ ਉਹ ਦੁਨੀਆ 'ਚ ਲੋਕ ਬਹੁਤ ਚੰਗੇ।
ਇਹਨਾਂ ਤੋਂ ਨਾ ਜੀ ਅਹ ਬੰਗਾਲ ਦੇ ਵਿੱਚ ਸਾਢੇ ਤਿੰਨ ਲੱਖ ਰੁਪਏ ਮੰਗਿਆ ਸੀ ਜੀ, ਉਹ ਵਿਚਾਰਿਆਂ ਤੋਂ <coughs> ਹੋਇਆ ਨਹੀਂ ਜੀ ਇਕੱਠਾ।
ਅੱਛਾ, ਤੇ ਕਦੋਂ ਤੋਂ ਆਪਣਾ ਇਲਾਜ ਨਹੀਂ ਕਰਾ ਪਾ ਰਹੇ? ਬੇਟਾ ਜਿਹੜੀਆਂ ਦੂਜੀਆਂ ਆਪਣੀਆਂ ਟਰੋਫੀਆਂ ਉਹ ਲੈ ਕੇ ਆਓ।
ਇਹ ਤਕਰੀਬਨ ਜੀ ਸੋਲਾਂ ਸਤਾਰਾਂ ਸਾਲਾਂ ਤੋਂ ਜੀ।
ਅੱਛਾ,
ਹਾਂ ਜੀ, ਮੈਂ ਸਾਡੇ ਕੋਲ ਰਹਿੰਦੇ ਨਹੀਂ ਜੀ, ਸਾਨੂੰ ਪਤਾ ਇਹਨਾਂ ਦਾ ਜੀ।
ਇਹ ਚੂਲਾ ਕਦੋਂ ਤੋਂ ਖਰਾਬ ਹੈ ਇਹਨਾਂ ਦਾ?
ਇਹਦੇ ਬਚਪਨ ਦੇ ਵਿੱਚ ਕੋਈ ਸੱਟ ਵੱਜੀ ਸੀਗੀ ਜੀ ਬੱਚੇ ਦੇ, ਨਹੀਂ ਕਰਾ ਨਹੀਂ ਪਾਇਆ।
ਅੱਛਾ, ਤੇ ਇਲਾਜ ਨਹੀਂ ਕਰਾ ਪਾਏ ਉਦੋਂ ਦੇ। ਕਿੰਨੇ ਸਾਲ ਹੋ ਗਏ ਇਲਾਜ ਹੋਏ ਨੂੰ?
ਸਤਾਰਾਂ ਸਾਲ ਦੀ ਗੱਲ ਹੈ ਜੀ ਇਹ।
ਸਤਾਰਾਂ ਸਾਲ ਹੋ ਗਏ, ਬੰਦਾ ਇਲਾਜ ਨਹੀਂ ਕਰਾ ਸਕੇ,
ਇੱਕੀ ਵੀਹ ਇੱਕੀ ਸਾਲ ਦਾ ਬੱਚਾ ਹੋ ਗਿਆ ਜੀ ਉਹ।
ਪੈਸਿਆਂ ਕਰਕੇ ਇਲਾਜ ਨਹੀਂ ਕਰਾ।
ਹਾਂਜੀ, ਤੁਸੀਂ ਆਉਂਦੇ ਨੇ ਸਾਂਭੇ ਜੀ, ਇਹ ਚੀਜ਼ ਦੇਖੀ ਆ ਮੈਂ।
ਉਹ ਵਾਹਿਗੁਰੂ।
ਤੁਸੀਂ ਆਉਂਦੇ ਨੇ, ਐਮ ਆਰ ਆਈ ਜਿਹੜੀ ਉਹ ਸਾਰੀ ਉਹ ਤੁਸੀਂ ਫ੍ਰੀ ਕਰਵਾਈ ਹੈ ਜੀ, ਸਾਰਾ ਕੁਝ ਦੇਖਿਆ ਜੀ ਮੈਂ, ਬਹੁਤ ਵਧੀਆ ਲੱਗਿਆ ਜੀ ਤੁਹਾਡਾ।
ਦੇਖੋ ਬੱਚੇ ਦੀ ਵਿਚਾਰੇ ਦੀ ਉਮਰ ਤੇਈ ਸਾਲ ਹੈ, ਸਤਾਰਾਂ ਸਾਲ ਹੋ ਗਏ ਬਚਪਨ ਚ ਉਹਦਾ ਚੂਲਾ ਖਰਾਬ ਹੋਇਆ ਤੇ ਹੁਣ ਤੱਕ ਇਲਾਜ ਹੀ ਨਹੀਂ ਹੋਇਆ। ਇਹ ਹੈ ਸਾਡੇ ਕਾਗਜ਼ ਚੁੱਕਣਾ।
ਇਹ ਕਾਗਜ਼ ਚੁਗਣ ਦਾ ਕੰਮ ਕਰਦੇ ਨੇ ਜੀ ਇਹ। ਹਾਂਜੀ,
ਮੈਂ ਤਾਂ ਤੁਹਾਡੇ ਤੇ ਹੈਰਾਨ ਆ ਬਾਈ ਕਿ ਤੁਸੀਂ ਇੱਕ ਇਨਸਾਨੀਅਤ ਨਾਤੇ ਉਹਨਾਂ ਦੀ ਹੈਲਪ ਕਰ ਰਹੇ ਹੋ।
ਨਹੀਂ ਬਹੁਤ ਅਸੀਂ ਗੁਰਪ੍ਰੀਤ ਵੀਰ ਨੂੰ ਵੀ, ਉਹਨਾਂ ਨੂੰ ਵੀ ਉਹ ਕਰਦੇ ਆ ਜੀ।
ਵਾਹਿਗੁਰੂ, ਵਾਹ ਜੀ, ਉਹ ਤਾਂ ਵੱਡੇ ਸਾਡੇ ਮਾਣ।
ਹਾਂ,
ਆ ਲਓ, ਆ ਫੋਟੋ ਕਰੋ ਬਾਈ, ਮੈਂ ਤੁਹਾਨੂੰ ਆਪਣੇ ਫੋਨ 'ਚੋਂ ਦੇ ਦੂੰਗਾ ਫੋਟੋ, ਆਪਣੇ ਫੋਨ 'ਚੋਂ ਕਰ ਦਿਓ।
ਇਹ ਬਾਈ ਜੀ ਨੂੰ ਮਾਣ ਹੈ ਔਰ ਇਹਨਾਂ ਲੋਕਾਂ ਕਰਕੇ ਜਿਹੜੀ ਇਨਸਾਨੀਅਤ ਹੈ ਉਹ ਬਚੀ ਹੋਈ ਹੈ, ਤੇ ਇਦਾਂ ਦੇ ਲੋਕ ਨਾ ਹੋਣ ਤਾਂ ਇਨਸਾਨੀਅਤ ਖਤਮ ਹੋ ਜਾਵੇ। ਇੱਕ ਪ੍ਰਵਾਸੀ ਬੰਦੇ ਲਈ ਪੰਜਾਬੀ ਭਰਾ ਆਇਆ, ਇੱਥੋਂ ਸਿੱਖਣਾ ਚਾਹੀਦਾ ਸਾਡੇ ਦੇਸ਼ ਨੂੰ। ਜਿਹੜਾ ਦੇਸ਼ ਸਾਡਾ ਪੰਜਾਬ ਤੇ ਇਲਜ਼ਾਮ ਲਾਉਂਦਾ ਨਾ, ਲੱਖ ਦੀ ਲਾਹਨਤ ਹੈ। ਇੱਕ ਪੰਜਾਬੀ ਬੰਦਾ ਬੰਗਾਲੀ ਬੰਦੇ ਲਈ ਇੱਥੇ ਆ ਕੇ ਬੈਠਾ ਕਿ ਉਹਦਾ ਇਲਾਜ ਕਰਾ ਦਿਓ, ਪੁੱਛੋ ਤੂੰ ਲੱਗਦਾ ਕੀ ਹੈ? ਕੁਝ ਵੀ ਨਹੀਂ। ਇਹ ਹੈ ਪੰਜਾਬੀਆਂ ਦੀ ਖਾਸੀਅਤ ਕਿ ਪੰਜਾਬੀ ਆਪਣਾ ਸਭ ਕੁਝ ਵਾਰਨ ਨੂੰ ਤਿਆਰ ਹੋ ਜਾਂਦੇ ਜਿੱਥੇ ਗੱਲ ਸੇਵਾ ਦੀ ਆਉਂਦੀ ਹੈ ਔਰ ਜਿੱਥੇ ਗੱਲ ਕਿਸੇ ਦੀ ਜਾਨ ਬਚਾਉਣ ਤੇ ਆਉਂਦੀ ਹੈ। ਫਿਰ ਉਹ ਭਾਵੇਂ ਫੌਜ ਹੋਵੇ ਤੇ ਭਾਵੇਂ ਇਦਾਂ ਦੇ ਵੀਰ ਜਿਹੜੇ ਪੰਜਾਬ 'ਚ ਬਹਿ ਕੇ ਬਚਾ ਰਹੇ ਨੇ। ਬੈਠੋ, ਬੜਾ ਧੰਨਵਾਦ। ਤੁਸੀਂ ਕਾਹਦੇ ਲਈ ਆਏ ਹੋ ਜੀ?
ਆਪਰੇਸ਼ਨ ਹੋ ਗਿਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਂ ਮੇਰੇ ਗਦੂਦਾਂ ਦਾ ਹੋਇਆ ਜੀ, ਭਾਗ ਸਿੰਘ ਨਾਮ ਮੇਰਾ ਜੀ।
ਕਾਹਦਾ ਆਪਰੇਸ਼ਨ ਤੁਹਾਡੇ ਹੋਇਆ? ਤੁਸੀਂ ਕਦੋਂ ਤੋਂ ਆ ਰਹੇ ਹੋ ਇੱਥੇ?
ਇੱਥੇ ਮੈਨੂੰ ਡੇਢ ਕੁ ਮਹੀਨਾ ਹੋ ਚੱਲਾ ਜੀ।
ਅੱਛਾ, ਤੁਹਾਡਾ ਆਪਰੇਸ਼ਨ ਫ੍ਰੀ ਹੋਇਆ?
ਹਾਂਜੀ।
ਤੇ ਤੁਸੀਂ ਪਹਿਲਾਂ ਕਦੋਂ ਤੋਂ ਆਪਰੇਸ਼ਨ ਨਹੀਂ ਕਰਾ ਪਾ ਰਹੇ ਸੀ?
ਪਹਿਲਾਂ ਦੋ ਤਿੰਨ ਮਹੀਨੇ ਤੋਂ ਆਪਰੇਸ਼ਨ ਕਰਾ ਕਰਾ ਪੈਸੇ ਵੱਲੋਂ ਜੀ।
ਕਿਉਂ ਨਹੀਂ ਕਰਾ ਪਾ ਰਹੇ ਸੀ? ਪੈਸਿਆਂ ਪੱਖੋਂ, ਪੈਸਿਆਂ ਕਰਕੇ ਆਪਰੇਸ਼ਨ ਨਹੀਂ ਕਰਾ ਪਾ ਰਹੇ ਸੀ। ਬਾਈ ਜੀ, ਤੁਸੀਂ ਦੇਖੋ ਇੱਥੇ ਆ ਕੇ ਇਹਨਾਂ ਦਾ ਆਪਰੇਸ਼ਨ ਫ੍ਰੀ ਹੋ ਗਿਆ। ਤੁਸੀਂ ਕਿਉਂ ਆਏ ਹੋ ਮਾਤਾ ਜੀ?
ਬੇਟਾ, ਮੇਰਾ ਮੁੰਡਾ ਬਾਹਲਾ ਬਿਮਾਰ ਆ ਸਰੀ ਦੇ ਵਿੱਚ, ਹੁਣ ਦਵਾਈ ਨਹੀਂ ਮਿਲਦੀ ਕਿ ਸਾਹ ਨਹੀਂ ਆਉਂਦਾ।
ਅੱਛਾ,
ਅੱਜ ਉਹਨਾਂ ਨੂੰ ਡਾਕਟਰਾਂ ਨੇ ਨਾ ਟੈਸਟ ਕਰਕੇ ਮੋੜ ਤਾਂ ਦਵਾਈ ਨਹੀਂ ਮਿਲੀ।
ਇੱਕ ਮੈਂ ਖਾਸ ਮਾਤਾ ਵਾਸਤੇ ਬੇਨਤੀ ਕਰਨਾ ਚਾਹੁੰਦਾ, ਪਲੀਜ਼ ਗੌਰ ਕਰਿਓ, ਕਿਉਂਕਿ ਸਾਡੀ ਐਨਜੀਓ ਪੰਜਾਬ 'ਚ ਕੰਮ ਕਰਦੀ ਹੈ, ਇੰਡੀਆ ਪੇਸ਼ੈਂਟ ਦੇਖਦੀ ਹੈ। ਇੱਕ ਕੈਨੇਡਾ ਸਰੀ ਦੇ ਵਿੱਚ ਇਹਨਾਂ ਦਾ ਬੇਟਾ ਹੈ ਜਿਹਨੂੰ ਪ੍ਰੋਬਲਮ ਹੈ। ਇਹ ਸਾਡੇ ਕੋਲ ਆ ਕੇ ਬੈਠੇ ਨੇ, ਪਰ ਮੇਰੇ ਕੋਲ ਕੋਈ ਹੱਲ ਨਹੀਂ ਨਜ਼ਰ ਆ ਰਿਹਾ ਸੀ। ਇਸ ਕਰਕੇ ਮੈਂ ਵੀਡੀਓ 'ਚ ਬੇਨਤੀ ਕਰ ਰਿਹਾ ਕਿ ਸਾਡੀ ਟੀਮ ਨਾਲ ਜਲਦ ਤੋਂ ਜਲਦ ਸੰਪਰਕ ਕਰੋ। ਜੇ ਕੋਈ ਕੈਨੇਡਾ ਸਰੀ ਦੇ ਵਿੱਚ ਇਹਨਾਂ ਦੇ ਬੇਟੇ ਦੀ ਮਦਦ ਕਰ ਸਕਦਾ, ਸਿਰਫ ਉਹਨੂੰ ਦਵਾਈਆਂ ਲੈ ਦੇਵੇ। ਮੇਰੇ ਖਿਆਲ ਨਾਲ ਉਹਨੂੰ ਟੀਬੀ ਦੀ ਦਿੱਕਤ ਹੈ, ਹਸਬੈਂਡ ਵਾਈਫ ਦੋਨੋਂ ਨੇ। ਮੈਨੂੰ ਹਜੇ ਪੂਰੀ ਕਹਾਣੀ ਨਹੀਂ ਪਤਾ, ਇਹ ਸਿਰਫ ਮਾਤਾ ਆ ਕੇ ਮੈਨੂੰ ਦੱਸ ਰਹੇ ਨੇ।
ਨਮੂਨੀਆ ਵੀ ਹੋਇਆ ਬਸ।
ਉਹਨੂੰ ਨਿਮੋਨੀਆ ਹੋਇਆ ਪਿਆ। ਉਹਦੀ ਫੋਟੋਆਂ ਵੀਡੀਓ ਸੀ ਤੁਹਾਡੇ ਕੋਲ, ਦਿਖਾਈਓ ਕਿੱਥੇ ਕਿੰਨਾ ਕੋਲ ਨਾਲ ਨਾਲ ਕੌਣ ਮਾਤਾ ਦੇ?
ਹਾਂ ਹਾਂਜੀ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਕੋਈ ਗੱਲ ਨਹੀਂ, ਬੈਠੋ ਆਰਾਮ ਨਾਲ। ਫੋਟੋਆਂ ਦਿਖਾ ਦਿਓ ਜਿਹੜੀਆਂ ਤੁਸੀਂ।
ਇਹ ਇਹਨਾਂ ਕੋਲ ਹੀ ਹੈ, ਦਿਖਾ ਦਿਓ।
ਜੇ ਕੋਈ ਸਰੀ ਦੇ ਵਿੱਚੋਂ ਸਾਡੀ ਇਹ ਵੀਡੀਓ ਦੇਖ ਰਿਹਾ, ਦੇਖੋ ਯਾਰ, ਹੁਣ ਕੈਨੇਡਾ ਦੇ ਵਿੱਚੋਂ ਕੋਈ ਪੰਜਾਬੀ ਭਰਾ ਨੂੰ ਮਦਦ ਚਾਹੀਦੀ ਹੈ ਤੇ ਸਾਡੇ ਨੰਬਰ ਨੰਬਰਾਂ ਤੇ ਸੰਪਰਕ ਕਰੋ ਕਿ ਜੇ ਕੋਈ ਇਹਨਾਂ ਦੀ ਮਦਦ ਕਰ ਸਕਦਾ, ਸਾਨੂੰ WhatsApp ਕਰ ਦਿਓ seven eight eight nine one six eight eight four nine ਤੇ, ਅਸੀਂ ਤੁਹਾਡਾ ਪਰਿਵਾਰ ਨਾਲ ਸੰਪਰਕ ਕਰਾ ਦਾਂਗੇ। ਸਿੱਧੀ ਮਦਦ ਕਰੋ। ਕੋਈ ਪੈਸੇ ਦੀ ਡਿਮਾਂਡ ਨਹੀਂ ਕਰ ਰਿਹਾ ਇਹ ਪਰਿਵਾਰ, ਪੈਸੇ ਨਹੀਂ ਮੰਗ ਰਿਹਾ। ਇਹ ਪਰਿਵਾਰ ਸਿਰਫ ਇਹ ਚਾਹੁੰਦਾ ਕਿ ਇਹਨਾਂ ਦਾ ਬੇਟਾ ਸਰੀ ਕੈਨੇਡਾ ਦੇ ਵਿੱਚ ਬਿਮਾਰ ਹੈ, ਇਲਾਜ ਤੇ ਪੈਸੇ ਬਹੁਤ ਲੱਗ ਰਹੇ ਨੇ ਤੇ ਹੁਣ ਇਲਾਜ ਜੋਗੇ ਪੈਸੇ ਨਹੀਂ ਹੈਗੇ ਤੇ ਉੱਥੇ ਵਿਚਾਰਾ ਬਿਨਾਂ ਦਵਾਈ ਤੋਂ ਬੈਠਾ। ਡਾਕਟਰਾਂ ਨੇ ਇਲਾਜ ਕਰਾਉਣ ਲਈ ਕਹਿਤਾ ਪਰ ਇਲਾਜ ਨਹੀਂ ਹੋ ਪਾ ਰਿਹਾ। ਜੇ
ਦਵਾਈ ਬੰਨੀ ਵੀ ਬੈਠਾ ਹੈਗਾ, ਹੁਣ ਦਵਾਈ ਵੀ ਨਹੀਂ ਮਿਲਦੀ ਗੀ। ਉਹਨੂੰ ਐਂਜ਼ਾਈਟੀ ਦੀ ਪ੍ਰੋਬਲਮ ਵੀ ਹੈ, ਸਾਹ ਨਹੀਂ ਆਉਂਦਾ, ਉਹ ਜਮਾਂ ਹੀ ਪੱਖਾ ਲਾ ਕੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਤਾ ਜੀ, ਸਾਡੇ ਨਾ ਸਾਡਾ ਇਹ ਸੋਸ਼ਲ ਮੀਡੀਆ ਤੇ ਅਸੀਂ ਬੇਨਤੀ ਕਰ ਦਾਂਗੇ, ਇੱਕ ਦੋ ਦਿਨ ਤੱਕ ਹੋ ਸਕਦਾ ਕਿ ਅੱਜ ਕੱਲ੍ਹ ਚ ਕੋਈ ਨਾ ਕੋਈ ਪਰਿਵਾਰ ਜ਼ਰੂਰ ਮਿਲ ਜਾਵੇ ਤੇ ਸਰੀ ਦੇ ਵਿੱਚ ਇਸ ਪਰਿਵਾਰ ਦੀ ਮਿਲ ਕੇ ਮਦਦ ਕਰ ਦੇਵੇ। ਤੁਸੀਂ ਬੈਠੋ, ਕੋਈ ਗੱਲ
ਠੀਕ ਹੈ ਬੇਟਾ,
ਇੱਕ
ਕੋਈ ਗੱਲ।
ਧੰਨਵਾਦ ਤੇਰਾ, ਧੰਨਵਾਦ।
ਲੰਮਾ ਸਮਾਂ ਹੋ ਗਿਆ ਜੀ, ਇਹ ਮੇਰਾ ਖਿਆਲ ਚਾਰ ਸਾਲ ਦੇ ਨੇੜੇ ਹੋ ਗਏ
ਚਾਰ ਸਾਲ ਹੋ ਗਏ,
ਅੱਛਾ,
ਗੱਲ, ਜਿਨ੍ਹਾਂ ਦੇ ਲੋਕਾਂ ਨੇ ਵੀ ਅਸੀਂ ਵੀ ਕਹਿ ਕੇ
ਚਾਰ ਸਾਲ ਹੋ ਗਏ ਜੀ। ਮੈਂ ਤਾਂ ਸਭ ਕੁਝ ਵੇਚ ਵੇਚ ਘੱਲ ਤੇ।
ਨਹੀਂ ਉੱਥੇ ਕੱਚੇ ਤਰੀਕੇ ਨਾਲ ਬਾਹਰ ਹੈ ਕਿ ਪੱਕਾ ਹੈ?
ਕੱਚਾ ਹੈ
ਕੱਚੇ ਤੌਰ ਤੇ ਆ ਜੀ,
ਅੱਛਾ
ਜੀ ਹਲੇ।
ਬੈਂਡਾਂ ਵਾਲੀ ਕੁੜੀ ਦੀ ਸੀ ਇਹਨਾਂ ਨੇ
ਅੱਛਾ ਅੱਛਾ,
ਸਾਰਾ ਖਰਚਾ ਕੀਤਾ ਸੀ,
ਪੈ- ਪੈਲੀ ਇਹਨਾਂ ਕੋਲੇ ਢਾਈ ਤਿੰਨ ਕਿੱਲੇ ਸੀ, ਮੋਟਰ ਲੱਗੀ ਸੀ ਵਿੱਚ, ਉਹ ਸਾਰੀ ਉਹ ਵੀ ਵਿਕ ਗਈ, ਘਰ ਵੀ ਵਿਕ ਗਿਆ,
ਓਏ ਹੋਏ
ਸਕੂਟਰ ਟੂਮਾ,
ਜਿਹਦੇ ਚ ਘਰ ਹੈਗਾ ਕੁਛ ਹੁਣ ਇਹਨਾਂ ਕੋਲੇ, ਤੇ ਉਹ ਵੀ ਇਹ ਆਂਦੀ ਵੀ ਮੈਂ ਵੇਚ ਦੂੰਗੀ, ਉਹ ਕੋਈ ਲੈ ਨਹੀਂ ਰਿਹਾ।
ਤੇ ਮੈਂ ਤਾਂ ਉਹ ਵੀ ਵੇਚਣ ਨੂੰ ਤਿਆਰ ਆ, ਮੇਰੇ ਮੁੰਡੇ ਨੂੰ ਕੁਛ ਨਾ ਹੋਵੇ, ਮੇਰੇ ਮੁੰਡੇ ਨੂੰ ਕੁਛ ਨਾ ਹੋਵੇ, ਕੋਈ ਲੈ ਨਹੀਂ ਰਿਹਾ ਜੀ।
ਵਾਹਿਗੁਰੂ, ਕੋਈ ਗੱਲ ਨਹੀਂ ਮਾਤਾ ਜੀ, ਬੈਠ ਬੈਠੋ ਜੀ, ਬੈਠ ਇੱਧਰ ਬੈਠੋ। ਮੇਰੀ ਗੱਲ ਸੁਣ ਬੇਟਾ, ਬੈਠੋ ਤੇ ਬੈਠੋ, ਪਲੀਜ਼ ਬੈਠੋ। ਦੇਖੋ ਬੜਾ ਔਖਾ ਹੈ, ਇਹਨਾਂ ਦਾ ਨੰਬਰ WhatsApp ਕਰ ਮੈਨੂੰ। ਸਰੀ ਵਾਲੇ ਬੰਦਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜੇ ਕੋਈ ਇਸ ਪਰਿਵਾਰ ਦੀ ਮਦਦ ਕਰ ਸਕਦਾ। ਦੇਖੋ ਯਾਰ, ਸਾਡੀ ਐਨਜੀਓ 'ਚ ਨਾ ਇੱਕ ਖਾਸੀਅਤ ਹੈ, ਅਸੀਂ ਕਦੀ ਵੀ ਆਪ ਮੁਹਾਰੇ ਨਹੀਂ ਬਣਦੇ ਕਿ ਸਾਨੂੰ ਪੈਸੇ ਦਿਓ। ਅਸੀਂ ਇਹ ਚਾਹੁੰਦੇ ਹਾਂ, ਅਸੀਂ ਤਾਂ ਸਿਰਫ ਇੱਕ ਪਲੇਟਫਾਰਮ ਦੇ ਉੱਤੇ ਤੁਹਾਨੂੰ ਦੁੱਖ ਦਿਖਾ ਰਹੇ ਹਾਂ ਲੋਕਾਂ ਦੇ। ਹਾਲਾਂਕਿ ਲੋਕ ਕਹਿ ਦਿੰਦੇ ਨੇ ਕਿ ਬੜਾ ਸੌਖਾ ਹੈ, ਪਰ ਮੈਂ ਚਾਹੁੰਦਾ ਸਾਰੇ ਇਹ ਕੰਮ ਕਰਨ ਜੇ ਸੌਖਾ ਹੈ। ਤਕਰੀਬਨ ਸਾਢੇ ਬਾਰਾਂ ਹਜ਼ਾਰ ਪਿੰਡ ਨੇ ਪੰਜਾਬ ਦੇ, ਹਰ ਪਿੰਡ ਤੋਂ ਇੱਕ ਇੱਕ ਬੰਦਾ ਖੜਾ ਹੋ ਜਾਵੇ ਕਿ ਮੇਰੇ ਪਿੰਡ 'ਚ ਭਾਈ ਜੇ ਕਿਸੇ ਨੂੰ ਲੋੜ ਹੈ ਮੈਨੂੰ ਦੱਸੋ, ਤੇ ਮੇਰੇ ਪਿੰਡ 'ਚ ਜੇ ਕੋਈ ਮਦਦ ਕਰਨਾ ਚਾਹੁੰਦਾ ਐਨ ਆਰ I ਉਹ ਵੀ ਮੈਨੂੰ ਦੱਸੋ। ਇਹ ਦੋਨੋਂ ਜੇ ਆਪਸ ਦੇ ਵਿੱਚ ਮਿਲ ਜਾਣ ਤਾਂ ਬਾਈ ਸਾਡੇ ਵਰਗੀ ਸੰਸਥਾ ਦੀ ਕੀ ਲੋੜ ਹੈ? ਸਾਡੇ ਵਰਗੀ ਸੰਸਥਾਵਾਂ ਆਪੇ ਹੀ ਬੰਦ ਹੋ ਜਾਣਗੀਆਂ ਜੇ ਚੰਗੇ ਲੋਕ ਆਪ ਹੀ ਅੱਗੇ ਲੱਗ ਕੇ ਆਪਣੇ ਪਿੰਡਾਂ ਨੂੰ ਤੇ ਸ਼ਹਿਰਾਂ ਨੂੰ ਸਾਂਭਣ ਲੱਗ ਗਏ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਬੜੀਆਂ ਉਮੀਦਾਂ ਲੈ ਕੇ ਲੋਕ ਸਾਰੇ ਇੱਥੇ ਆਉਂਦੇ ਨੇ, ਇਹਨਾਂ ਦੀ ਬੇਨਤੀਆਂ ਤੇ ਖਰੇ ਉਤਰੋ, ਇਹਨਾਂ ਦੀ ਹੈਲਪ ਕਰਨ ਲਈ ਜ਼ਰੂਰ ਅੱਗੇ ਆਓ ਤੇ ਆ ਸਰੀ ਵਾਲੀ ਮਾਤਾ ਜੀ ਨੂੰ ਲੋੜ ਹੈ ਤੇ ਇਹਦੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਹੋ ਸਕਦਾ ਵੀਡੀਓ ਸ਼ੇਅਰ ਕਰਨ ਨਾਲ ਕਿਸੇ ਨਾ ਕਿਸੇ ਦਾ ਭਲਾ ਹੋ ਜਾਵੇ। ਧੰਨਵਾਦ।